ਸਤਿਕਾਰਯੋਗ ਸਾਡੇ ਜਿਹੜੇ ਉਹ ਵਿੱਤ ਮੰਤਰੀ ਸਾਹਿਬ ਜੀ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਜੁੜ ਚੁੱਕੇ। ਆਪਾਂ ਗੱਲ ਕਰਾਂਗੇ ਜੀ, ਜੋ ਪੰਜਾਬ ਦੀਆਂ ਪਾਲਿਸੀਆਂ ਲੈ ਕੇ ਆਏ ਸੀ ਸਰਕਾਰ, ਉਹ 100% ਪਾਲਿਸੀ ਜਿਹੜੀ ਲਾਗੂ ਹੋ ਚੁੱਕੀ ਹੈ ਕਿ ਨਹੀਂ?
ਹਾਂ, ਦੇਖੋ, ਪੰਜਾਬ ਦੇ ਅੰਦਰ ਨਵੀਆਂ ਪਾਲਿਸੀਆਂ ਜਿਹੜੀਆਂ, ਚਾਹੇ ਉਹ ਇੰਡਸਟਰੀ ਨੂੰ ਲੈ ਕੇ ਲੈ ਲਓ, ਚਾਹੇ ਉਹ ਸਕੂਲਾਂ ਨੂੰ ਲੈ ਕੇ ਲੈ ਲਓ, ਨਵੀਆਂ ਪਾਲਿਸੀਆਂ ਪੰਜਾਬ 'ਚ ਆਈਆਂ ਨੇਗੀਆਂ। ਉਹਨਾਂ ਪਾਲਿਸੀਆਂ ਦਾ ਅਸਰ ਆ ਕਿ ਅੱਜ ਪੰਜਾਬ ਜਿਹੜਾ ਤਰੱਕੀ ਕਰਨ ਲੱਗਿਆ। ਅੱਜ ਪੰਜਾਬ ਦੇ ਅੰਦਰ ਲਗਭਗ 1 ਲੱਖ ਕਰੋੜ ਤੋਂ ਉੱਪਰ ਦਾ ਨਿਵੇਸ਼ ਜਿਹੜਾ ਉਦਯੋਗ ਦੇ ਖੇਤਰ 'ਚ ਪੰਜਾਬ 'ਚ ਡਿਊ ਟੂ ਪਾਲਿਸੀਜ਼ ਕਰਕੇ ਹੋਇਆ ਜੇ ਅਸੀਂ ਇੰਡਸਟਰੀ ਦੀਆਂ ਨਵੀਆਂ ਪਾਲਿਸੀਆਂ ਲੈ ਕੇ ਆਏ ਹਾਂ। ਔਰ ਉਹਦੇ ਰਾਹੀਂ ਕੀ ਹੋਇਆ ਕਿ ਅੱਜ ਪੰਜਾਬ ਦੇ ਨੌਜਵਾਨ ਨੂੰ ਉਦਯੋਗਿਕ ਖੇਤਰਾਂ ਦੇ ਅੰਦਰ ਰੁਜ਼ਗਾਰ ਮਿਲਣ ਲੱਗਿਆ ਔਰ ਦੂਸਰਾ ਸਰਕਾਰੀ ਨੌਕਰੀਆਂ 'ਚ 50,000 ਤੋਂ ਵੱਧ ਸਰਕਾਰੀ ਨੌਕਰੀਆਂ ਦਿੱਤੀਆਂ ਨੇਗੀਆਂ ਔਰ ਤਾਂ ਹੀ ਆਈਲੈਟ ਸੈਂਟਰ ਜਿਹੜੇ ਨੇਗੇ ਉਹਨਾਂ 'ਚ ਗਿਣਤੀ ਘਟ ਗਈ ਔਰ ਸਰਕਾਰੀ ਜਿਹੜੇ ਯੂਨੀਵਰਸਿਟੀਆਂ ਨੇਗੀਆਂ ਜਾਂ ਕਾਲਜ ਨੇ ਉਹਨਾਂ ਦੇ ਅੰਦਰ ਵਿਦਿਆਰਥੀਆਂ ਦੀ ਗਿਣਤੀ ਵੱਧ ਗਈ। ਹੁਣ ਵਿਦਿਆਰਥੀਆਂ ਨੂੰ ਗੱਲ ਦਾ, ਸਾਡੇ ਬੱਚਿਆਂ ਨੂੰ ਇਸ ਗੱਲ ਦਾ ਵਿਸ਼ਵਾਸ ਹੋ ਗਿਆ ਕਿ ਪੰਜਾਬ ਜਿਹੜਾ, ਜੇ ਅਸੀਂ ਪੰਜਾਬ 'ਚ ਰਹਾਂਗੇ, ਪੜ੍ਹਾਂਗੇ, ਅੱਛੀ ਪੜ੍ਹਾਈ ਕਰਾਂਗੇ ਤਾਂ ਸਾਨੂੰ ਪੰਜਾਬ 'ਚ ਨੌਕਰੀ ਮਿਲੂਗੀ।
ਸਰ ਜੀ, ਇੱਕ ਕਾਰੋਬਾਰੀ, ਜਿਸ ਤਰ੍ਹਾਂ ਛੋਟੇ ਕਾਰੋਬਾਰੀ ਆ ਗਏ, ਦੁਕਾਨਦਾਰ ਆ ਗਏ, ਕੋਈ ਇੰਡਸਟਰੀ ਬਣਾਈ ਆ, ਕੁਝ ਲੇਬਰ ਸੁਸਾਇਟੀ ਬਣਾਈ ਆ, ਉਹ ਲੇਬਰ ਸੁਸਾਇਟੀਆਂ ਦਾ ਇੱਕ ਨੋਟੀਫਿਕੇਸ਼ਨ ਹੁੰਦਾ, ਉਹ ਲਾਗੂ ਅਜੇ ਤੱਕ ਨਹੀਂ ਹੋਇਆ ਸਰ ਜੀ।
ਲੇਬਰ ਸੁਸਾਇਟੀਆਂ ਦਾ ਨੋਟੀਫਿਕੇਸ਼ਨ ਜਿਹੜਾ ਹੈਗਾ, ਉਹ ਪਿਛਲੇ ਮਹੀਨੇ I think ਉਹਦੀ ਰਿਪੋਰਟ ਜਿਹੜੀ, ਸੌਰੀ, ਫਾਈਲ ਜਿਹੜੀ ਆ ਪਹੁੰਚ ਚੁੱਕੀ ਆ। ਉਹ ਡਿਊ ਟੂ ਇਲੈਕਸ਼ਨ ਕੋਡ ਲੱਗਣ ਕਰਕੇ ਸ਼ਾਇਦ ਰੁਕਿਆ ਹੋਵੇ, ਪਰ ਮੈਨੂੰ ਲੱਗਦਾ ਪਹਿਲਾਂ ਹੋ ਚੁੱਕਿਆ ਹੋਣਾ, ਕਿਉਂਕਿ ਕਾਫੀ ਦੇਰ ਪਹਿਲਾਂ ਉਹਦੀ
ਜੀ ਸਰ ਜੀ, ਤੁਹਾਡੇ ਕੋਲ ਫਾਈਲ ਪਈ ਆ ਜੋ ਪੁੱਟ ਆਪਣੀ ਹੋਈ ਜੀ।
ਮੇਰੇ ਵੱਲੋਂ ਫਾਈਲ ਜਾ ਚੁੱਕੀ ਆ, ਉਹ I think ਜਲਦੀ ਪਾਸ ਹੋ।
ਇੱਕ ਸਰ ਜੀ ਹੋਰ ਪਿਛਲੀ ਦਿਨੀਂ ਥੋੜ੍ਹਾ ਜਿਹਾ ਪੁਲਿਸ ਦੀਆਂ ਮੁਲਾਜ਼ਮਾਂ ਦੀਆਂ ਕੋਈ 5-6 ਹਜ਼ਾਰ ਭਰਤੀਆਂ ਸੀ, ਮੈਰਿਟ ਦੇ ਆਧਾਰ ਤੇ ਜੂਨ ਚ ਹੋਈ ਸੀ, ਉਹਦੇ ਬਾਰੇ ਕੋਈ?
ਜੂਨ
ਬਿਲਕੁਲ, ਪਿੱਛੇ ਵੀ ਭਰਤੀ ਪ੍ਰਕਿਰਿਆ ਜਾਰੀ ਹੈ, ਨਵੀਆਂ ਵੀ ਪੋਸਟਾਂ ਅਸੀਂ ਕੱਢ ਰਹੇ ਹੈਗੇ। ਪੁਲਿਸ ਦਾ ਇੱਕ ਸਿਪਾਹੀ ਤੋਂ ਲੈ ਕੇ ਡੀਐਸਪੀ ਤੱਕ ਅਸੀਂ ਭਰਤੀ ਕਰ ਰਹੇ ਹਾਂ, ਕਿਉਂਕਿ ਇਹ ਅਧਿਕਾਰ ਖੇਤਰ ਪੰਜਾਬ ਸਰਕਾਰ ਕੋਲੇ ਆ। ਉਹ ਬੜੀ ਮਾਰਚ ਤੋਂ ਪਹਿਲਾਂ ਪਹਿਲਾਂ ਸਾਰੀਆਂ ਭਰਤੀਆਂ ਮੁਕੰਮਲ ਕਰਕੇ ਪੂਰੇ ਥਾਣੇ ਜਿਹੜੇ ਨੇਗੇ ਉਹਨਾਂ ਦੇ ਅੰਦਰ ਨਵੇਂ ਤੁਹਾਨੂੰ ਸਿਪਾਹੀ, ਨਵੇਂ ਨੌਜਵਾਨ, ਨਵੀਂ ਪੁਲਿਸ ਜਿਹੜੀ ਆ ਉਹ ਦੇਖਣ ਨੂੰ ਮਿਲੂ।
ਸਰ ਜੀ, ਇੱਕ ਬੇਨਤੀ ਹੋਰ ਛੋਟੀ ਜਿਹੀ ਕਰਨੀ ਤੁਹਾਨੂੰ ਕਿ ਜਦ ਜਦ ਸਾਡਾ ਐਕਸੀਡੈਂਟ ਹੋ ਜਾਂਦਾ, ਕੋਈ ਵੀ ਹੋ ਜਾਂਦਾ, ਕੁਦਰਤੀ ਹੋ ਜਾਂਦਾ, ਤਾਂ ਉਸ ਵਕਤ ਕੁਛ ਕਿਸੇ ਦਾ ਰੰਗ ਢੰਗ ਜਾਂ ਖੂਨ ਕਿਸੇ ਦਾ ਨਹੀਂ ਦੇਖਿਆ ਜਾਏ, ਖੂਨ ਸਭ ਦਾ ਇੱਕ, ਰੰਗ ਇੱਕ। ਤੇ ਫਿਰ ਆਹ ਚੀਜ਼ਾਂ ਜਿਹੜੀਆਂ ਅੱਜ ਰਾਜੇ ਨੂੰ ਕਿਤੇ ਉਹਨੇ ਬਿਆਨ ਦਿੱਤਾ ਵੀ ਬੂਟਾ ਸਿੰਘ ਦਾ ਰੰਗ ਕਾਲਾ ਸੀ, ਉਹ ਇਹਦੇ ਬਾਰੇ ਕੀ ਕਹਿਣਾ ਤੁਸੀਂ?
ਆ ਦੇਖੋ, ਕਾਂਗਰਸ ਦੀ ਮਾਨਸਿਕਤਾ ਦਾ ਪ੍ਰਗਟਾਵਾ ਜਿਹੜਾ ਉਹ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਕੀਤਾਗਾ।
ਪੱਠੇ ਪਾਉਂਦਾ ਕਹਿੰਦਾ ਇਹ ਪੱਠੇ ਪਾਉਂਦਾ।
ਕਾਂਗਰਸ ਪਾਰਟੀ ਜਿਹੜੀ ਆ ਉਹ ਜਾਤੀਵਾਦੀ ਪ੍ਰਥਾ ਨੂੰ ਵਧਾਉਣਾ ਚਾਹੁੰਦੀ ਆ, ਉਹ ਲੋਕਾਂ ਨੂੰ ਧਾਰਮਿਕ ਆਧਾਰ ਤੇ ਲੜਾਉਣਾ ਚਾਹੁੰਦੀ ਆ, ਲੋਕਾਂ ਨੂੰ ਜਾਤ ਦੇ ਆਧਾਰ ਤੇ ਲੜਾਉਣਾ ਚਾਹੁੰਦੀ ਆ। ਪਰ ਹੁਣ 21ਵੀਂ ਸਦੀ ਆ, ਪੰਜਾਬ ਦੇ ਲੋਕ ਪੜ੍ਹ ਚੁੱਕੇ ਨੇ, ਜਾਗ ਚੁੱਕੇ ਨੇਗੇ। ਇਸ ਤਰ੍ਹਾਂ ਦੀਆਂ ਜਿਹੜੇ ਨਸਲੀ ਟਿੱਪਣੀਆਂ ਕਰਨ ਵਾਲੇ ਲੋਕ ਨੇਗੇ, ਉਹਨਾਂ ਦੀ ਜਗ੍ਹਾ ਹੁਣ ਪੰਜਾਬ 'ਚ ਨਹੀਂ ਹੈਗੀ, ਉਹਨਾਂ ਦੀ ਜਗ੍ਹਾ ਜੇਲ੍ਹ 'ਚ ਬਣੀ ਹੋਈ ਹੈਗੀ। ਸੋ ਇਸੇ ਗੱਲ ਕਰਕੇ ਉਹਨਾਂ ਦੇ ਖਿਲਾਫ ਮੁਕੱਦਮਾ ਵੀ ਦਰਜ ਹੋਇਆ, ਜਲਦੀ ਵੀ ਜੇਲ੍ਹ ਵੀ ਜਾਣਗੇ।
ਸਰ ਜੀ, ਕਦੋਂ ਕਿੱਥੇ ਕਿੱਥੇ FIR launch ਕੀਤੀ ਗਈ ਹੈ, ਕਿਹੜੇ ਕਿਹੜੇ ਜ਼ਿਲ੍ਹੇ 'ਚ ਕੀਤੀ ਗਈ ਹੈ ਇਹਦੇ ਰਾਜੇ ਵੜਿੰਗ ਦੇ ਖਿਲਾਫ?
ਨਹੀਂ, ਉਹਨਾਂ ਦੇ ਹਜੇ ਜਿੰਨਾ ਕੁ ਮੈਨੂੰ ਪਤਾ ਲੱਗਿਆ ਕਿ ਕਪੂਰਥਲਾ ਜ਼ਿਲ੍ਹੇ ਦੇ ਅੰਦਰ ਉਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਹੋਇਆਗਾ ਔਰ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਨਸਲੀ ਭੇਦਭਾਵ ਕਿਵੇਂ ਕੀਤਾ ਗਿਆ।
ਸਰ ਜੀ, SC act ਦੇ ਅਧੀਨ ਪਰਚਾ ਦਰਜ ਹੋ ਗਿਆ, ਕਿਹੜੇ ਮਤਲਬ ਕਿ ਕਿਹੜੇ
Schedule Caste and Schedule Tribes Act 1989 ਦੇ ਤਹਿਤ ਜਿਹੜਾ ਉਹਨਾਂ ਦੇ ਤਹਿਤ ਮੁਕੱਦਮਾ ਦਰਜ ਹੋਇਆਗਾ।
ਸਰ ਜੀ, ਧਾਰਾ ਕਿਹੜੀ ਕਿਹੜੀ ਲਾਗੂ ਹੋਈ?
ਨਾਨ ਬੇਲੇਬਲ ਆ, ਉਹ ਗੈਰ ਜ਼ਮਾਨਤੀ ਜਿਹੜਾ ਅਪਰਾਧ ਆ, ਉਹਦਾ ਮੁਕੱਦਮਾ ਦਰਜ।
ਕਿੰਨੀ ਸਜ਼ਾ ਹੋ ਸਕਦੀ ਇਹਨੂੰ ਜੀ?
ਉਹਦੇ 'ਚ 3 ਸਾਲ ਤੋਂ ਲੈ ਕੇ ਲਾਈਫ ਤੱਕ ਸਜ਼ਾ ਹੋ ਸਕਦੀ ਹੈਗੀ। ਉਹ ਹਜੇ ਇਨਵੈਸਟੀਗੇਸ਼ਨ ਦਾ ਵਿਸ਼ਾ ਗਾ, ਹਜੇ ਜਾਂਚ ਦਾ ਵਿਸ਼ਾ ਗਾ, ਹਜੇ ਜਦੋਂ ਚਾਰਜ ਸ਼ੀਟ ਪੇਸ਼ ਹੋਊਗੀ, ਉਹ ਤੋਂ ਬਾਅਦ ਦੱਸਿਆ ਜਾ ਸਕਦਾ।
ਲੋ ਜੀ, ਸਾਡੇ ਬਹੁਤ ਸਤਿਕਾਰਯੋਗ ਹਰਪਾਲ ਸਿੰਘ ਚੀਮਾ ਸਾਹਿਬ ਜੀ ਕਿਹਾ ਜੀ, ਜੋ ਪੰਜਾਬ ਪੁਲਿਸ ਪਾਲਿਸੀ ਸੀ 100% ਲਾਗੂ ਹੋ ਚੁੱਕਿਆ ਸੀ। ਜੋ ਇਸ ਤੋਂ ਬਾਅਦ ਇੱਕ ਇਹਨਾਂ ਨੇ ਲੇਬਰ ਸੁਸਾਇਟੀ ਇੱਕ ਮੁੱਦਾ ਸੀ, ਜੋ ਲੇਬਰ ਸੁਸਾਇਟੀ ਬਣੀ ਸੀ ਛੋਟੇ ਕਾਰੋਬਾਰ ਵਾਸਤੇ, ਉਹਨਾਂ ਦੀ ਉਹ ਕਹਿਣਾ ਕਿ ਫਾਈਲ ਇਹਨਾਂ ਕਿਹਾ ਸੀ ਪੁੱਟ ਅਪ ਹੋ ਗਿਆ, ਪਰ ਜਲਦੀ ਉਹ ਜਿਹੜੇ ਰਿਪੀਟ ਹੋ ਕੇ ਉਹਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਏਗਾ। ਔਰ ਇਸ ਤੋਂ ਇਲਾਵਾ ਜਿਹੜੀਆਂ ਕੁਝ ਕਾਂਗਰਸ ਦੇ ਜਿਹੜੇ ਉਹਨਾਂ ਲੋਕਾਂ ਦੀ ਜਿਨ੍ਹਾਂ ਦੀ ਮਾਨਸਿਕ ਤੌਰ ਤੇ ਦਿਮਾਗੀ ਤੌਰ ਤੇ ਜਿਹੜੀ ਉਹਨਾਂ ਕਿਹਾ ਉਹ ਖੋਖਲਾ ਹੋ ਚੁੱਕੇ ਨੇ, ਤਾਂ ਰਾਜੇ ਵੜਿੰਗ ਨੇ ਕਿਹਾ ਸੀ ਜੀ ਕਿ ਸਰਦਾਰ ਬੂਟਾ ਸਿੰਘ ਜੋ ਹੈਗੇ ਆ, ਉਹਨਾਂ ਦਾ ਰੰਗ ਕਾਲਾ ਸੀ, ਉਹ ਪੱਠੇ ਪਾਉਂਦੇ ਸੀ, ਉਹਨਾਂ ਵਾਸਤੇ ਉਹਨਾਂ ਕਿਹਾ ਵੀ ਇਹਨਾਂ ਦੀ FIR launch ਜਿਹੜੀ ਕਪੂਰਥਲੇ ਹੋ ਚੁੱਕੀ ਆ, ਉਹਦੀ ਜਿਹੜੀ ਆ ਧਾਰਾਵਾਂ ਜਿਹੜੀਆਂ ਉਹ ਜਿਹੜੀ ਆ ਪੰਜਾਬ ਪੁਲਿਸ ਲਾਗੂ ਕਰੇਗੀ ਔਰ ਸਜ਼ਾ ਜਿਹੜੀ ਹੈ ਉਹ ਇੱਥੋਂ ਕੀ ਆ 3 ਸਾਲ ਤੋਂ ਲੈ ਕੇ ਉਮਰ ਕੈਦ ਤੱਕ ਵੀ ਹੋ ਸਕਦੀ ਆ। ਇਹ ਦੇਖਦੇ ਆ ਕਿ ਉਹ ਸਜ਼ਾ ਕਦੋਂ ਬਰਕਰਾਰ ਹੁੰਦੀ ਹੈ ਤੇ ਕਦੋਂ ਇਹ ਜਿਹੜਾ ਰਾਜਾ ਵੜਿੰਗ ਜੇਲ੍ਹ ਜਾਣਗੇ। ਜਿੱਥੇ ਵਿਸ਼ੇਸ਼ ਦਲਬੀਰ ਸਿੰਘ ਦੇ ਨਾਲ ਪਰਮਜੀਤ ਸਿੰਘ ਗੁਮਾਨਪੁਰ, ਅੰਮ੍ਰਿਤਸਰ।